ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Nanak panth ਵੈਬ ਚੈਨਲ ਤੇ। ਅੱਜ ਸੰਗਤ ਜੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਸਾਹਿਬ ਨਾਂਦੇੜ ਦੇ ਪ੍ਰਬੰਧ ਅਧੀਨ ਆਉਂਦੇ ਗੁਰਦੁਆਰਾ ਸ੍ਰੀ ਮਹਾਂ ਅਕਾਲ ਸਿੰਘ ਜੀ ਸ਼ਹੀਦ ਗੰਜ ਸਾਹਿਬ ਜੀ ਦੇ। ਇਹ ਪਵਿੱਤਰ ਇਤਿਹਾਸਿਕ ਸਥਾਨ ਹੈ। ਇਸ ਦਾ ਇਤਿਹਾਸ ਇਸ ਪ੍ਰਕਾਰ ਹੈ। ਸ੍ਰੀ ਅਕਾਲ ਬੁੰਗਾ ਸਾਹਿਬ, ਇਸ ਪਵਿੱਤਰ ਮਹਾਨ ਸਥਾਨ ਤੇ ਸ੍ਰੀ ਮਹਾਂ ਅਕਾਲ ਸਿੰਘ ਨਿਹੰਗ ਸਿੰਘ ਰਾਜਪੂਤਾਨੇ ਵੱਲੋਂ ਨਜ਼ਰਾਨੇ ਲੈਂਦੇ ਹੋਏ ਨਾਂਦੇੜ ਇਸ ਸਥਾਨ ਤੇ ਪੁੱਜੇ। ਉਸ ਸਮੇਂ ਮਹਾਂ ਅਕਾਲ ਸਿੰਘ ਜੀ ਦੇ ਨਾਲ ਛੇ ਹਜ਼ਾਰ ਸਿੰਘ ਸਨ ਘੋੜਸਵਾਰ। ਕੁਝ ਸਮਾਂ ਤਖਤ ਸਾਹਿਬ ਜੀ ਦੀ ਸੇਵਾ ਦੇ ਪੁਜਾਰੀ ਵੀ ਰਹੇ ਸਨ ਸ੍ਰੀ ਮਹਾਂ ਅਕਾਲ ਸਿੰਘ ਜੀ। ਸੱਚਖੰਡ ਸਾਹਿਬ ਜੀ ਅਤੇ ਹੋਰ ਬੁਨਿਆਦੀ ਸੇਵਾ ਕੀਤੀਆਂ ਮਹਾਂ ਅਕਾਲ ਸਿੰਘ ਸਾਹਿਬ ਜੀ ਨੇ, ਪਰੰਤੂ ਆਪ ਜੀ ਤੁਰਕਾਂ ਵੱਲੋਂ ਹੱਲਾ ਹੋਣ ਤੋਂ ਜੰਗ ਜਾਰੀ ਹੋਇਆ, ਜਿਸ ਵਿੱਚ ਸ੍ਰੀ ਮਹਾਂ ਅਕਾਲ ਸਿੰਘ ਜੀ ਅਤੇ ਹੋਰ ਕਈ ਸਿੰਘ ਸ਼ਹੀਦ ਹੋ ਗਏ, ਜਿਨ੍ਹਾਂ ਦਾ ਅੰਤਮ ਸੰਸਕਾਰ ਇੱਥੇ ਕੀਤਾ ਗਿਆ ਹੈ। ਸੋ ਆਪ ਜੀ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜਿਸ ਸਥਾਨ ਤੇ ਸ਼ਹੀਦ ਸਿੰਘਾਂ ਦਾ ਸੰਸਕਾਰ ਹੋਇਆ ਸੀ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ, ਤਾਂ ਜੋ ਹੋਰ ਵੀ ਸਿੱਖ ਸੰਗਤਾਂ ਦਰਸ਼ਨ ਕਰ ਸਕਣ। ਜਦੋਂ ਵੀ ਸੰਗਤ ਜੀ ਆਪ ਜੀ ਸ੍ਰੀ ਹਜੂਰ ਸਾਹਿਬ ਜੀ ਦੇ ਧਰਤੀ ਤੇ ਜਾਓ ਤੇ ਇਸ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰਕੇ ਆਓ ਤੇ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਮਹਾਂ ਅਕਾਲ ਸਿੰਘ ਜੀ ਨਿਹੰਗ ਸਿੰਘ ਸ਼ਹੀਦ ਗੰਜ ਸਾਹਿਬ ਜੀ ਦੇ। ਇਹ ਪਵਿੱਤਰ ਸਥਾਨ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਨਾਂਦੇੜ ਦੇ ਪ੍ਰਬੰਧ ਅਧੀਨ ਆਉਂਦਾ ਹੈ। ਸ੍ਰੀ ਅਕਾਲ ਬੁੰਗਾ ਸਾਹਿਬ, ਇਸ ਮਹਾਨ ਪਵਿੱਤਰ ਸਥਾਨ ਦਾ ਇਤਿਹਾਸ ਇਸ ਪ੍ਰਕਾਰ ਹੈ, ਆਓ ਜਾਣਦੇ ਹਾਂ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ, ਤਾਂ ਜੋ ਹੋਰ ਵੀ ਸਿੱਖ ਸੰਗਤਾਂ ਦਰਸ਼ਨ ਕਰ ਸਕਣ। ਸ਼੍ਰੀ ਮਹਾਂ ਅਕਾਲ ਸਿੰਘ ਨਿਹੰਗ ਸਿੰਘ ਜੀ ਰਾਜਪੂਤਾਨੇ ਵੱਲੋਂ ਨਜ਼ਰਾਨੇ ਲੈਂਦੇ ਹੋਏ ਨਾਂਦੇੜ ਦੀ ਇਸ ਪਵਿੱਤਰ ਧਰਤੀ ਤੇ ਪੁੱਜੇ। ਉਸ ਸਮੇਂ ਸ਼੍ਰੀ ਮਹਾਂ ਅਕਾਲ ਸਿੰਘ ਜੀ ਦੇ ਨਾਲ ਛੇ ਹਜ਼ਾਰ ਘੋੜਸਵਾਰ ਸਨ। ਕੁਝ ਸਮਾਂ ਤਖਤ ਸਾਹਿਬ ਜੀ ਦੀ ਸੇਵਾ ਦੇ ਪੁਜਾਰੀ ਵੀ ਰਹੇ ਸ਼੍ਰੀ ਮਹਾਂ ਅਕਾਲ ਸਿੰਘ ਜੀ ਅਤੇ ਸੱਚਖੰਡ ਸਾਹਿਬ ਅਤੇ ਹੋਰ ਬੁਨਿਆਦੀ ਸੇਵਾਵਾਂ ਵੀ ਕੀਤੀਆਂ ਸ਼੍ਰੀ ਮਹਾਂ ਅਕਾਲ ਸਿੰਘ ਸਾਹਿਬ ਜੀ ਨੇ। ਤੁਰਕਾਂ ਵੱਲੋਂ ਹੱਲਾ ਹੋਣ ਤੋਂ ਜੰਗ ਜਾਰੀ ਹੋਇਆ, ਜਿਸ ਵਿੱਚ ਸ਼੍ਰੀ ਮਹਾਂ ਅਕਾਲ ਸਿੰਘ ਸਾਹਿਬ ਜੀ ਅਤੇ ਹੋਰ ਕਈ ਸਿੰਘ ਸ਼ਹੀਦ ਹੋ ਗਏ, ਜਿਨ੍ਹਾਂ ਦਾ ਪਵਿੱਤਰ ਸੰਸਕਾਰ ਇਸ ਸਥਾਨ ਤੇ ਕੀਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਸ਼ੇਅਰ ਕਰੋ ਜੀ। ਮਹਾਨ ਸਥਾਨਾਂ ਦੇ ਦਰਸ਼ਨ ਕਰੋ ਅਤੇ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜੋ। ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰੋ। ਵਾਹਿਗੁਰੂ ਲਿਖੋ।